ਕਪੂਰਥਲਾ ਦੀ ਸੀਐਸਟਾਫ ਦੇ ਪੁਲਿਸ ਦੇ ਵੱਲੋਂ ਲੁੱਟਾ ਖੋਹ ਕਰਨ ਵਾਲੇ ਗੈਂਗ ਦਾ ਪਰਦਾਫਾਸ਼ ਕੀਤਾ ਗਿਆ। ਤੁਹਾਨੂੰ ਦੱਸਦੇ ਕਿ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ 3,85,000 ਦੀ ਨਕਦੀ ਸਮੇਤ ਕਾਬੂ ਕੀਤਾ ਗਿਆ। ਉੱਤੇ ਗ੍ਰਿਫਤਾਰ ਕੀਤੇ ਗਏ ਵਿਅਕਤੀ ਦਾ ਨਾਮ ਸੰਤੋਖ ਸਿੰਘ ਉਰਫ ਕੁੱਕੂ ਵਾਸੀ ਲੋਗੜ ਹਾਲ ਵਾਸੀ ਰਈਆ ਥਾਣਾ ਬਿਆਸ ਜ਼ਿਲ੍ਹਾ ਅਮਰਸਾ ਦੱਸਿਆ ਜਾ ਰਿਹਾ ਹੈ ਜਿਸ ਦੇ ਕੋਲੋਂ ਪੁਲਿਸ ਨੇ 3,85,000 ਰੁਪਏ ਦੀ ਭਾਰਤੀ ਕਰੰਸੀ ਬਰਾਮਦ ਕੀਤੀ ਹੈ। ਇਸ ਪੂਰੇ ਮੌਕੇ ਤੇ ਐਸਪੀ ਡੀ ਜ਼ਿਲ੍ਹਾ ਕਪੂਰਥਲਾ ਸਰਵੀਦਾ ਜੀ ਦਾ ਕੀ ਕੁਝ ਕਹਿਣਾ ਤੁਸੀਂ ਆਪ ਹੀ ਦੇਖੋ ਤੇ ਸੁਣੋ। ਕੀ ਮਾਮਲਾ ਹੈ ਇੱਕ 26 ਤਰੀਕ ਨੂੰ ਸਾਡੇ ਕੋਲ ਗੁਰਮੀਤ ਨਾਮ ਦਾ ਲੜਕਾ ਜਿਹਾ ਸੀ ਉਹ ਆਇਆ ਉਹਨੇ ਦੱਸਿਆ ਕਿ ਮੇਰੇ ਕੋ ਨੂੰ ਤਿੰਨ ਵਿਅਕਤੀਆਂ ਨੇ ਜ਼ਬਰਦਸਤੀ 40 ਲੱਖ ਰੁਪਏ ਖੋਲਿਆ ਢਿਲਮਾ ਤੇ ਇਹਦੇ ਬਿਆਨ ਤੇ ਕੇਸ ਰਜਿਸਟਰ ਕੀਤਾ ਗਿਆ ਥਾਣਾ ਢਿਲਮਾ ਵਿਖੇ ਇਨਸੀਡੈਂਟ ਇਹ 25 ਦਾ ਦੱਸ ਰਿਹਾ ਸੀ ਕਿ 25 ਤਰੀਕ ਨੂੰ ਵਾਰਦਾਤ ਹੋਈ ਹੈ 26 ਤਰੀਕ ਨੂੰ ਕੇਸ ਰਜਿਸਟਰ ਕਰਕੇ ਇਹ ਜਿਹੜੇ الليٹریتی ਜਿਹੜੀ ਸ਼ੁਰੂ ਕੀਤੀ ਗਈ ਮਨਰੋਗ ਐਸਐਸਪੀ ਸਾਹਿਬ ਕੋ ਕਪੂਠਲਾ ਸ਼੍ਰੀ ਗੌਰਵਪੁਰੂ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਇਹਦੀਆਂ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ ਕਿਉਂਕਿ ਇਸ ਸਨੇਚਿੰਗ 4 ਲੱਖ ਰੁਪਏ ਦੀ ਖੂ ਦਾ ਮਸਲਾ ਸੀਗਾ ਇਹਦੇ ਵਿੱਚ ਡੀਐਸਪੀ ਪੁਲਤ ਤੇ ਸੀਏਏ ਟੀਮ ਜਿਹੜੀ ਕਪੂਠਲਾ ਦੀ ਇੰਸਪੈਕਟਰ ਜਨੈਸ਼ਿੰਗ ਡੀਐਸਪੀ ਪਰਮਿੰਦਰ ਸਿੰਘ ਇਹਨੇ ਵਕਫ ਵਕਫ ਟੀਮਾਂ ਜਿਹੜੀਆਂ ਤਿਆਰ ਕੀਤੀਆਂ ਵਕਫ ਵਕਫ ਥਿੰਡੀਆਂ ਤੇ ਇਹਦਾ ਕੰਮ ਕੀਤਾ ਤੇ ਹੂਮਨ ਅਤੇ ਟੈਕਨੀਕਲ ਤਰੀਕੇ ਨਾਲ ਇਹ ਮੁਕਦਮੇ ਨੂੰ ਜਦੋਂ ਟੈਸਟ ਕੀਤਾ ਤੇ ਤੋਂ ਇਹ ਪਤਾ ਲੱਗਿਆ ਕਿ ਗੁਰਮੀਤ ਸਿੰਘ ਜੀ ਨੇ ਇਹ ਆਪਣੇ ਆਪ ਜਿਹੜੀ ਆਪਣੇ ਨਾਮ ਵਾਰਦਾਤ ਕਰਾਈ ਸੀ ਇਹਦੇ ਭਤੀਜੇ ਦੇ ਪੈਸੇ ਸੀਗੇ ਭਤੀਜੇ ਨੇ ਇਹਨੂੰ ਕਿਹਾ ਸੀਗਾ ਵੀ ਮੇਰੇ ਪੈਸੇ ਚਾਹਤੇ ਜਲੰਧਰ ਤੋਂ ਲਿਆਏ ਇਹ ਪੈਸੇ ਜਿਹੜੇ ਸੀਗੇ ਇਹਨੂੰ ਅਗਰੱਪ ਕਰਨ ਲਈ ਇਹਨੇ ਵਾਰਦਾਤ ਸ਼ੋ ਕੀਤੀ ਹੈਗੀ ਹੈ ਇਹਦਾ ਦੋਸਤ ਹੈਗਾ ਸੰਤੂ ਉਹਨੂੰ ਇਹਨੇ ਪੈਸੇ ਉਪਰਾ ਦਿੱਤੇ ਸੀ ਔਰ ਇਹ ਝੂਠ ਇਹਨੇ ਟਾ ਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੱਤੀ ਕਿ ਮੇਰੇ ਪੈਸੇ ਜਿਹੜੇ ਉਹ 3 4 ਲੱਖ ਰੁਪਏ ਉਹ ਕੂਕੇ ਲੈ ਗਏ ਤੇ ਨਾਂ ਅਛਤਰੀ ਸੋ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਸੰਤੋਖ ਜਿਹਨੂੰ ਇਹਨੂੰ ਪੈਸੇ ਤੇ 4 ਲੱਖ ਰੁਪਏ ਔਰ ਇਹ ਜਿਹੜਾ ਮਦਈ ਮੁਕਦਮਾ ਗੁਰਮੀਤ ਸਿੰਘ ਇਹਨੂੰ ਅਸੀਂ ਭਾਲ ਕਰ ਰਹੇ ਹਾਂ ਜੇ ਮਿਲਿਆ ਨਹੀਂ ਹੈਗਾ ਸਾਨੂੰ ਤੇ ਇਹਦੇ ਕੋਲੋਂ 385000 ਰੁਪਏ ਇਹਨਾਂ ਸਾਨੂੰ ਰਿਕਵਰ ਹੋ ਗਏ ਗੁਰਮੀਤ ਸਿੰਘ ਮਾਸਟਰਮਾਈਂਡ ਸੀਗਾ ਇਹਦੇ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਿਹਦਾ ਜਾਂ ਕਿਸ ਤੀਕ ਨਹੀਂ ਕੋਈ ਕਾ ਇਹ ਕਿਸ ਟ੍ਰੈਕ ਤੇ ਜਾ ਕੇ ਆਪਾਂ ਨੂੰ ਸਸਤ ਹੋਈ ਜਾਂ ਕਿਸ ਤਰੀਕੇ ਨਾਲ ਸੌਂ ਗਿਆ ਕੋਈ ਕਿਸ ਤਰੀਕੇ ਨਾਲ ਕੋਈ ਮੋਬਾਈਲ ਦੀ ਲੋਕੇਸ਼ਨ ਜਾਂ ਕੋਈ ਕਿਸ ਤਰੀਕੇ ਨਾਲ ਇਹਨੇ ਸਾਰਾ ਕੰਮ ਕੀਤਾ ਸੰਤੋਖ ਨੇ ਸਭ ਕੁਝ ਮੰਨਿਆ ਸੰਤੋਖ ਨੇ ਮੰਨ ਲਿਆ ਕਿਉਂਕਿ ਉਹ ਤੋਂ ਪੈਸੇ ਰਿਕਵਰ ਹੋ ਗਏ ਰਿਕਵਰ ਸੰਤੋਖ ਕੋਲ ਆ ਗਏ ਠੀਕ ਇਹ ਸ਼ੁਰੂ ਤੋਂ ਹੀ ਬਿਆਨ ਇਹਦੇ ਬਦਲਦੇ ਪਏ ਸੀ ਹਾਂ ਇਹ ਬਿਆਨ ਥੋੜਾ ਜਿਆਦਾ ਹੜਬਰਾ ਰਿਹਾ ਸੀ ਆਪਣੇ ਵਾਰ ਵਾਰ ਚੇਂਜ ਕਰ ਰਿਹਾ ਸੀ ਜੀ ਜੀ ਉਹ ਤੋਂ ਇਹਦਾ ਸ਼ੱਕ ਹੈ ਉਹ ਟੈਕਨੀਕਲ ਤਰੀਕੇ ਉਹ ਤਾਂ ਹੀ ਵਰਕਿੰਗ ਕੀ ਕਰਦਾ ਕੰਮ ਕੀ ਕਰਦਾ ਬੰਦਾ ਇਹ ਆਪ ਤਾਂ ਨਹੀਂ ਕੋਈ ਜ਼ਿਆਦਾ ਕੰਮ ਕਰਦਾ ਕਰ ਵਾਲੇ ਜਿਹੜੀ ਉਹ ਬੁਟੀਕ ਦਾ ਕੰਮ ਕਰਦੀ ਹੈਗੀ ਉਹ ਹੂੰ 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 ਆਪ ਨਹੀਂ ਜ਼ਿਆਦਾ ਕੰਮ ਕਰਦਾ ਹੈਗੇ ਤਾਂ ਮੱਚ ਬੇਈਮਾਨੀ ਆ ਗਈ ਸੀ ਬਗਨੀਤਾ ਉਹ ਬਗਨੀਤਾ ਹੋ ਗਿਆ ਹੈ ਪੈਸੇ ਦੇ ਕੇ ਠੀਕ ਹੋ ਗਿਆ